ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਈ ਅੱਜ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਜੋ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤੇ ਨਾਲ ਲੱਗਿਆ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ। ਅੱਜ ਦੀ ਵੀਡੀਓ 'ਚ ਆਪਾਂ ਵੀਰੇ ਦੋ ਮੱਝਾਂ ਲੈ ਕੇ ਆਏ, ਦੋਨੇ ਦੋਨੇ ਫੁੱਲ ਚੰਗੀਆਂ, ਪੂਰੇ ਵੱਡੇ ਕੱਦ ਕਾਠ ਦੀਆਂ ਤੇ 14-15 ਲੀਟਰ ਦੁੱਧ ਗਾਰੰਟੀ ਵਾਲੀਆਂ ਹੈਗੀਆਂ ਗੀਆਂ। ਅੱਜ ਦੀ ਵੀਡੀਓ ਬਣਾ ਰਹੇ ਆ ਵੀਰੇ ਆਪਾਂ ਦੁੱਲੇ ਵਾਲਾ ਪਿੰਡ ਹੈਗਾ, ਬਠਿੰਡਾ ਜ਼ਿਲ੍ਹਾ ਹੈਗਾ, ਹਲਕਾ ਰਾਮਪੁਰਾ ਫੂਲ, ਭਦੌੜ ਤੇ ਭਾਈ ਰੂਪੇ ਦੇ ਵਿਚਕਾਰ ਇਹ ਪਿੰਡ ਪੈਂਦਾ ਵੀਰੇ। ਨਾਲ ਜੰਗੀਆਣਾ ਦੇ ਸਲਾਬਤਪੁਰਾ ਪਿੰਡ ਪੈਂਦਾ ਵੀਰੇ। ਆ ਬਾਈਆਂ ਕੋਲ ਤੀਜੇ ਸੂਏ ਵੀਰੇ ਝੋਟੀ ਵਿਕਾਊ ਆ ਗਈ। ਕੱਦ ਕਾਠ ਦੀ ਪੂਰੀ ਵੱਡੀ ਆ ਵੀਰੇ ਤੇ ਥਣ ਲੇਵੇ ਦੀ ਪੂਰੀ ਸਾਫ ਆ, ਯੂਰੀਏ ਦੀ ਬੋਰੀ ਹੈਗਾ ਚੱਡਾ ਪਿਆ ਵੀਰੇ। ਤੇ 8 ਦਿਨ ਹਜੇ ਸੂਣ ਚ ਪਰ ਰਹਿੰਦੇ ਹੈਗੇ। ਤੁਸੀਂ ਸਿੰਗ ਸੁੰਗ ਦੇਖ ਸਕਦੇ ਹੋ ਤੇ ਕੱਦ ਕਾਠ ਦੀ ਪੂਰੀ ਵੱਡੀ ਆ ਤੇ ਕੱਲਾ ਕੱਲਾ ਥਣ ਗਾ। ਤੇ ਬਾਈ ਕਹਿੰਦਾ ਧਾਰ ਧੂਰ ਦੀ ਆਪਣੀ ਫੁੱਲ ਗਾਰੰਟੀ ਹੋਊ, ਪੂਰੀ ਵਧੀਆ ਧਾਰ ਹੋਊਗੀ। ਤੇ ਬਾਈ ਕਹਿੰਦੇ ਪਿਛਲੇ ਸੂਏ, ਦੂਜੇ ਸੂਏ ਵੀਰੇ 14 ਲੀਟਰ ਦੁੱਧ ਦਿੱਤਾ ਸੀਗਾ। ਇਹ 14-15 ਲੀਟਰ ਦੁੱਧ ਖੁੱਲ੍ਹਾ ਦਊਗੀ, ਬੰਦਾ ਗਾਰੰਟੀ ਸਮੇਤ ਲਿਜਾ ਸਕਦਾ ਗਾ। ਤੇ ਬਾਈ ਇਹ ਰੇਟ 1,10,000 ਰੁਪਈਆ ਕਰਦੇ ਆਗੇ ਤੇ ਬਾਈ ਕਹਿੰਦੇ ਵਿੱਚੋਂ ਥੋੜ੍ਹਾ ਮੋਟਾ ਮਾਣ ਤਾਣ ਕਰ ਦਾਂਗੇ। 8 ਦਿਨ ਇਹ ਸੂਣ ਚ ਰਹਿੰਦੇ ਆ ਵੀਰੇ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ, ਕੱਲਾ ਕੱਲਾ ਥਣ ਗਾ। ਤੇ ਅੱਗੇ ਵੀ ਆਪਾਂ ਬਾਈਆਂ ਦੇ ਵੀਡੀਓ ਪਾਉਣੇ ਹੁੰਨੇ ਆਗੇ ਤੇ ਬਾਈਆਂ ਕੋਲ ਪੂਰਾ ਫੁੱਲ ਤਸੱਲੀ ਵਾਲਾ ਮਾਲ ਹੁੰਦਾ ਹੈਗਾ ਵੀਰੇ, ਪੂਰੇ ਫੁੱਲ ਤਸੱਲੀ ਵਾਲੇ ਪਸ਼ੂ ਹੁੰਦੇ ਹੈਗੇ। ਅੱਜ ਤੱਕ ਆਪਾਂ ਨੂੰ ਕਿਸੇ ਬਾਈਆਂ ਦੇ ਕਿਸੇ ਕਿੰਨੀਆਂ ਵੀਡੀਓ ਪਾਈਆਂ, ਕਿਸੇ ਵੀਡੀਓ 'ਚ ਕਿਸੇ ਪਸ਼ੂ ਦਾ ਲਾਂਭਾ ਨਹੀਂ ਆਇਆ ਵੀਰੇ। ਤੇ ਤੁਸੀਂ ਪਿੱਠ ਪੁੜੇ ਦੀ ਦੇਖ ਸਕਦੇ ਹੋ, ਝੋਟੀ ਪੂਰੀ ਵਧੀਆ ਹੈਗੀ। ਤੇ ਬਾਕੀ ਤੁਸੀਂ ਆ ਕੇ ਕੋਲੇ ਆ ਕੇ ਇਹਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਇਓ। ਬਾਈ ਕਹਿੰਦਾ ਕੋਈ ਭਾਰ ਭੂਰ ਨਹੀਂ ਪੈਂਦਾ, ਕੋਈ ਨੁਕਸ ਨਹੀਂ ਹੈਗਾ, ਆਪਣੀ ਫੁੱਲ ਤਸੱਲੀ ਆ ਤੇ ਫੁੱਲ ਗਾਰੰਟੀ ਹੋਊਗੀ। ਤੇ ਬਾਈ ਕਹਿੰਦਾ ਰੇਟ ਬਸ ਲੈਣ ਦੇਣ ਜੀ ਆਪਣਾ, ਤੇ ਤੁਸੀਂ ਬਾਕੀ ਇਹ ਕੋਲੇ ਆ ਕੇ ਦਾ ਰੇਟ ਬਣਾ ਕੇ ਤੇ ਲਿਜਾ ਸਕਦੇ ਹੋਗੇ। ਤੇ ਅੱਗੇ ਆਪਣੀ ਇੱਕ ਹੋਰ ਸੂਈ ਸਵਾਈ ਵੀਡੀਓ 'ਚ ਮੱਝ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਣੀ ਆ ਵੀਰੇ। ਆ ਵੀਰੇ ਆਪਣੇ ਤੀਜੇ ਸੂਏ ਵੀਰੇ, ਇਹ ਵੀ ਬਾਈ ਕਹਿੰਦੇ ਮੱਝ ਵਿਕਾਊ ਹੈਗੀ ਤੇ ਸਿੰਗ ਦਾ ਮਾੜਾ ਜਿਹਾ ਖੁੱਲ੍ਹਾ ਹੈਗਾ, ਪਰ ਥਣ ਲੇਵੇ ਦੀ ਪੂਰੀ ਚੰਗੀ ਆ ਤੇ ਕੱਦ ਕਾਠ ਦੀ ਪੂਰੀ ਵਧੀਆ ਹੈਗੀ। ਤੇ ਤੁਸੀਂ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਹੈ। ਅੱਜ ਹੀ ਸੂਈ ਹੈ ਵੀਰੇ ਸਵੇਰੇ ਤੇ ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਚੱਡਾ ਚੁੱਡਾ ਦੇਖ ਸਕਦੇ ਹੋ ਪੂਰਾ ਵਧੀਆ ਤੇ ਬੱਚਾ ਬੁੱਚਾ ਬਾਈ ਹੁਣੀ ਚੁੰਘਾ ਕੇ ਹਟੇ ਸੀ ਮੇਰੇ ਸਾਹਮਣੇ ਤੇ ਥੋੜ੍ਹਾ ਜਿਹਾ ਬਾਈਆਂ ਨੇ ਬੌਲਾ ਵੀ ਚੋ ਲਿਆ ਸੀਗਾ, ਤਾਂ ਹੀ ਤੁਸੀਂ ਦੇਖ ਸਕਦੇ ਹੋ ਚੱਡਾ ਵੀਰੇ ਯੂਰੀਏ ਦੀ ਬੋਰੀ ਵਰਗਾ ਪਿਆ ਹੈਗਾ। ਤੇ ਬਾਈ ਕਹਿੰਦੇ ਇਹ ਪੂਰੀ ਫੁੱਲ ਤਸੱਲੀ ਵਾਲੇ 14-15 ਲੀਟਰ ਦੁੱਧ ਗਾਰੰਟੀ ਨਾਲ ਦਊਗੇ। 10 ਲੀਟਰ ਹੁਣ ਬੌਲਾ ਬਾਈ ਕਹਿੰਦੇ ਤਿਆਰ ਆ, ਬੰਦਾ ਤੋਲ ਕੇ ਲਿਜਾ ਸਕਦਾ ਗਾ।
ਤੇ ਬਾਈ ਇਹਦਾ ਰੇਟ ਵੀਰੇ 1 ਲੱਖ ਰੁਪਈਆ ਕਰਦੇ ਆ ਤੇ ਬਾਈ ਕਹਿੰਦੇ 95,000 ਰੁਪਏ ਦੇ ਦਾਂਗੇ। ਜੇ ਕਿਸੇ ਨੇ ਵਧੀਆ ਘਰੇ ਦੁੱਧ ਚੋਣ ਨੂੰ ਲੈਣੀ ਆ ਤਾਂ ਉਹਨਾਂ ਵਾਸਤੇ ਮੱਝ ਪੂਰੀ ਫੁੱਲ ਚੰਗੀ ਹੈਗੀ। ਤੇ ਬਾਈ ਕਹਿੰਦੇ ਜੇਰ ਜੂਰ ਪੂਰੀ ਕੰਪਲੀਟ ਪਈ ਵੀ ਹੈਗੀ ਤੇ ਜੇਰ ਦੀ ਬਾਈਆਂ ਕੋਲ ਵੀਡੀਓ ਵੀ ਹੈਗੀ ਹੈਗੀ। ਤੇ ਬਾਕੀ ਤੁਸੀਂ ਆ ਕੇ ਵੀਰੇ ਫੁੱਲ ਤਸੱਲੀ ਕਰਕੇ ਲੈ ਕੇ ਜਾਇਓ ਆਦੇ ਪਸ਼ੂ। ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਧੰਨਵਾਦ। ਤੇ ਮਿਲਦੇ ਆ ਇੱਕ ਹੋਰ ਜਲਦੀ ਨਵੀਂ ਵੀਡੀਓ ਨਾਲ।